ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hindustan Punjabi ਅਣਖੀ ਚੈਨਲ ਵੱਲੋਂ ਸਰਬੱਤ ਪੰਥ ਨੂੰ ਸਨੇਮਾਰ ਬੇਨਤੀ ਹੈ, ਕਿਉਂਕਿ ਜਿੰਨੇ ਵੀ ਲੀਡਰ ਨੇ ਜਿੰਨੇ ਵੀ ਲੀਡਰ ਨੇ ਇਹ ਹਰ ਇੱਕ ਆਪਣੀ ਆਪਣੀ ਤੂਤੀ ਬੋਲਦਾ ਪਿਆ। ਜੇ ਬਾਦਲ ਕੇ ਨੇ ਤੇ ਉਹ ਦੂਸਰੇ ਨੂੰ ਕਹਿੰਦੇ ਨੇ ਨਾਗਪੁਰ ਧੜਾ ਤੇ ਬਾਗੀ ਧੜਾ, ਤੇ ਜੇ ਬਾਗੀ ਨੇ ਤੇ ਉਹ ਕਹਿੰਦੇ ਨੇ ਕਿ ਅਕਾਲੀ ਦਲ ਗਦਾਰਾਂ ਦਾ ਧੜਾ। ਇਸ ਕਰਕੇ ਹੈ ਇਹ ਦੋਵੇਂ ਪਾਰਟੀਆਂ ਹੀ, ਦੋਵੇਂ ਧੜੇ ਹੀ ਗਦਾਰ ਨੇ, ਕਿਉਂਕਿ ਨਾ ਇਹਨਾਂ ਨੇ ਇਹਨਾਂ ਦੀ ਪੰਥਕ ਸੋਚ ਰਹੀ, ਨਾ ਇਹਨਾਂ ਦਾ ਪੰਥਕ ਲਿਬਾਸ ਰਿਹਾ ਤੇ ਨਾ ਪੰਥਕ ਇਹਨਾਂ ਦਾ ਧਰਵਾਸ ਰਿਹਾ। ਕਿਉਂਕਿ ਇਹਨਾਂ ਨੇ ਜਦੋਂ ਵੀ ਇਹਨਾਂ ਦਾ ਦਾਅ ਲੱਗਿਆ ਤੇ ਇਹਨਾਂ ਨੇ ਪੰਥ ਨੂੰ ਲੁੱਟਿਆ, ਪੰਥ ਨੂੰ ਕੁੱਟਿਆ, ਪੰਥ ਨਾਲ ਗਦਾਰੀ ਕੀਤੀ ਅਤੇ ਪੰਥ ਨੂੰ ਸਦਾ ਨੀਚਾ ਦਿਖਾਉਣ ਦਾ ਯਤਨ ਕੀਤਾ। ਪੰਥ ਨੂੰ ਕਦੇ ਵੀ ਬੁਲੰਦੀਆਂ ਵਾਲੇ ਪਾਸੇ ਨਹੀਂ ਲੈ ਕੇ ਗਏ, ਕਿਉਂਕਿ ਜਦੋਂ ਪੰਥ ਹਿਤੈਸ਼ੀ ਹੋਣ ਤੇ ਉਹ ਪੰਥ ਦੀ ਗੱਲ ਕਰਨ, ਉਹ ਪੰਥ ਪ੍ਰਚਾਰ ਦੀ ਗੱਲ ਕਰਨ, ਉਹ ਪੰਥ ਦੀਆਂ ਟਕਸਾਲਾਂ ਖੋਲ੍ਹਣ, ਉਹ ਸ਼੍ਰੋਮਣੀ ਕਮੇਟੀ ਨੂੰ ਪੰਥ ਦੀਆਂ ਟਕਸਾਲਾਂ ਖੋਲ੍ਹਣ ਵਾਸਤੇ ਹਦਾਇਤ ਕਰਨ, ਆਦੇਸ਼ ਦੇਣ, ਉਹ ਪਾਠੀ ਅਤੇ ਰਾਗੀ, ਢਾਡੀ, ਕਵੀ, ਕਵੀਸ਼ਰ ਬਣਾਉਣ ਬਾਰੇ ਸ਼੍ਰੋਮਣੀ ਕਮੇਟੀ ਨੂੰ ਕਹਿਣ ਅਤੇ ਜਿੰਨੇ ਵੀ ਪੁਰਾਣੇ ਤੇ ਨਵੇਂ ਪ੍ਰਚਾਰਕ ਨੇ ਉਹਨਾਂ ਨੂੰ ਸਨਮਾਨਿਤ ਕਰਨ, ਉਹਨਾਂ ਦਾ ਹੌਸਲਾ ਵਧਾਉਣ। ਪਰ ਇਹਨਾਂ ਨੇ ਹੌਸਲਾ ਵਧਾਉਣ ਵਾਲੀ ਤੇ ਕਦੀ ਗੱਲ ਹੀ ਨਹੀਂ ਕੀਤੀ। ਇਹਨਾਂ ਕਦੀ ਪੰਥ ਦਾ ਬੀੜਾ, ਪੰਥ ਨੂੰ ਚੜ੍ਹਦੀ ਕਲਾ ਵੱਲ ਲਿਜਾਣ ਵਾਲਾ ਬੀੜਾ ਹੀ ਨਹੀਂ ਕਦੀ ਚੁੱਕਿਆ। ਇਹਨਾਂ ਨੇ ਕਦੇ ਵੀ ਕਿ ਸਿੱਖ ਕੌਮ ਵਧੇ ਫੁੱਲੇ ਤੇ ਆਪਣੇ ਸਿਧਾਂਤਾਂ ਦੀ ਹਰ ਇੱਕ ਨੂੰ ਸੋਝੀ ਹੋਵੇ, ਉਸ ਪਾਸੇ ਕਦੀ ਗੱਲ ਹੀ ਨਹੀਂ ਕੀਤੀ। ਕਿਉਂਕਿ ਇਹਨਾਂ ਨੂੰ ਤਾਂ ਸਿਰਫ ਇੱਕੋ ਹੀ ਚੀਜ਼ ਵੱਲ ਇਹਨਾਂ ਦਾ ਫੋਕਸ ਹੈ ਕਿ ਸਾਡੀ ਕੁਰਸੀ ਜਿਉਂਦੀ ਰਵੇ, ਅਸੀਂ ਕੁਰਸੀਆਂ ਦਾ ਆਨੰਦ ਮਾਣਦੇ ਰਹੀਏ। ਤੇ ਹੁਣ ਜਿਹੜਾ ਉਹ ਪ੍ਰਦੀਪ ਕਲੇਰ ਵਾਲਾ ਬਿਆਨ ਹਰ ਇੱਕ ਚੁੱਕ ਕੇ ਦੂਸਰੇ ਪਾਸੇ ਤੇ ਦੂਸਰੇ ਪਾਸੇ ਵਾਲਾ ਧੜਾ ਤੀਸਰੇ ਪਾਸੇ ਉਹਨੂੰ ਹੀ ਘੁਮਾਈ ਜਾਂਦੇ ਨੇ। ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਵੀ ਹੈ, ਜਿੱਥੇ ਅਗਲੀਆਂ ਦੋ ਸਰਕਾਰਾਂ ਨੇ ਕੋਈ ਬੇਅਦਬੀ ਤੇ ਇਨਸਾਫ ਨਹੀਂ ਦਿੱਤਾ, ਤੇ ਇਸ ਸਰਕਾਰ ਤੋਂ ਵੀ ਕੋਈ ਆਸ ਨਹੀਂ, ਕਿਉਂਕਿ ਜਿਸ ਬੰਦੇ ਤੇ ਦੋਸ਼ ਲੱਗੇ ਹੋਣ, ਜਿਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਵਾਈ ਹੋਵੇ ਅਤੇ ਮੇਨ ਧੜੇ ਦੇ ਨਾਲ, ਮੇਨ ਬੰਦਿਆਂ ਦੇ ਨਾਲ ਉਹਦਾ ਨਾਂ ਹੋਵੇ, ਹਰਸ਼ ਧੂਰੀ ਵਰਗੇ ਉਹਦੇ ਨੂੰ ਜਾਣਦਾ ਹੋਵੇ, ਜਾਣਦਾ ਕਿ ਉਹਨਾਂ ਦੇ ਨਾਲ ਰਹਿੰਦਾ ਹੋਵੇ, ਤੇ ਬਰੇਟੇ ਵਾਲੇ ਦੇ ਨਾਲ ਰਹਿੰਦਾ ਹੋਵੇ, ਮਹਿੰਦਰਪਾਲ ਬਿੱਟੂ ਦੇ ਨਾਲ ਰਿਹਾ ਹੋਵੇ, ਜਿਹੜਾ ਬੰਦਾ ਜਿਹੜਾ ਬੰਦਾ ਰਾਮ ਰਹੀਮ ਦੇ ਸਭ ਤੋਂ ਨੇੜੇ ਦੇ ਬੰਦਿਆਂ ਦੇ ਨਾਲ ਹੋਵੇ, ਜਿਹੜੇ ਬੰਦੇ ਨੇ ਹਥਿਆਰ ਲਵਾਏ ਹੋਣ, ਜਿਹੜੇ ਬੰਦੇ ਨੇ ਕੋਲ ਖੜ ਕੇ ਬੇਅਦਬੀ ਕਰਵਾਈ ਹੋਵੇ, ਤੇ ਉਹ ਅੱਜ ਕਹਿੰਦਾ ਮੇਰੀ ਜ਼ਮੀਰ ਜਾਗ ਪਈ ਏ। ਤੇਰੀ ਪਹਿਲਾਂ ਤੇ ਨੌਂ ਸਾਲ ਦੀ ਪਹਿਲਾਂ ਤੇਰੀ ਜ਼ਮੀਰ ਨਹੀਂ ਜਾਗੀ, ਤੇ ਅੱਜ ਤੈਨੂੰ ਫੜਿਆ ਗਿਆ ਤੇ ਅੱਜ ਤੂੰ ਕਹਿੰਦਾ ਮੇਰੀ ਜ਼ਮੀਰ ਜਾਗ ਪਈ ਕਿ ਮੈਂ ਵਾਅਦਾ ਮਾਫ ਗਵਾਹ ਬਣਾ ਬਣ ਜਾਵਾਂ। ਤੇ ਇਹੋ ਜਿਹੀ ਸਰਕਾਰ ਹੈ ਜਿਨ੍ਹਾਂ ਦੇ ਕੋਲ ਸਾਰਾ ਕੁਝ ਸਬੂਤ ਹੋਣ ਦੇ ਬਾਵਜੂਦ, ਜਿਨ੍ਹਾਂ ਕੋਲ ਸਾਰੇ ਪੇਪਰ ਮੁਕੰਮਲ ਹੋਣ ਦੇ ਬਾਵਜੂਦ, ਤੇ ਅੱਜ ਵੀ ਉਹ ਟਰਾਈਆਂ ਕਰਦੇ ਫਿਰਦੇ ਨੇ, ਅੱਜ ਵੀ ਉਹ ਘੋਖਦੇ ਫਿਰਦੇ ਨੇ ਕਿ ਇਹ ਬਿਆਨ ਸਹੀ ਦੇ ਰਿਹਾ ਕਿ ਗਲਤ ਦੇ ਰਿਹਾ। ਜਿਹੜਾ ਬੰਦਾ, ਜਿਹੜਾ ਚੋਰ ਚੋਰੀ ਕਰਦਾ ਫੜਿਆ ਹੋ ਗਿਆ ਹੋਵੇ, ਜਿਹੜਾ ਆਪਣੇ ਘਰ ਤੋਂ ਭਗੌੜਾ ਹੋਵੇ, ਅੱਜ ਉਹ ਬਿਆਨ ਦੇ ਰਿਹਾ ਕਿ ਮੈਂ ਮੇਰੇ ਕੋਲ ਤੇ ਕੋਈ ਨੋਟਿਸ ਹੀ ਨਹੀਂ ਗਿਆ, ਮੇਰੇ ਕੋਲ ਤੇ ਕੋਈ ਗਿਆ ਹੀ ਨਹੀਂ। ਇਹ ਬਿਲਕੁਲ ਝੂਠ ਹੈ ਤੇ ਝੂਠ ਦਾ ਪਰਦਾ ਜਿਹੜਾ ਹੈ ਉਹ ਉਹਦੀਆਂ ਗੱਲਾਂ ਵਿੱਚੋਂ ਹੀ ਫਾਸ ਹੁੰਦਾ। ਝੂਠ ਜਦੋਂ ਫੜਿਆ ਜਾਂਦਾ ਤੇ ਜਿਹੜਾ ਬੰਦਾ ਝੂਠ ਬੋਲਦਾ ਨਾ, ਉਹਦੀਆਂ ਗੱਲਾਂ ਵਿੱਚੋਂ ਹੀ ਫੜਿਆ ਜਾਂਦਾ ਹੈ। ਇਸ ਕਰਕੇ ਅੱਜ ਉਹ ਕਹਿੰਦਾ ਸੁਖਬੀਰ ਬਾਦਲ ਇਵੇਂ ਤੇ ਸੁਖਬੀਰ ਬਾਦਲ ਉਵੇਂ, ਤੇ ਉਹੀ ਸੁਖਬੀਰ ਬਾਦਲ ਜਦੋਂ ਇਹਨਾਂ ਨੂੰ ਬਚਾਉਂਦਾ ਰਿਹਾ ਤੇ ਉਦੋਂ ਤੇ ਇਹਨਾਂ ਨੇ ਇੱਕ ਵਾਰੀ ਨਹੀਂ ਬਿਆਨ ਦਿੱਤਾ। ਉਦੋਂ ਵੀ ਤੇ ਬਿਆਨ ਦੇ ਸਕਦੇ ਸੀ ਨਾ ਵੀ ਸਾਡੀ ਤੇ ਸੁਖਬੀਰ ਬਾਦਲ ਨਾਲ ਸਿੱਧੀ ਗੱਲ ਹੈ। ਤੇ ਜਿੰਨੇ ਚਿਰ ਬੀਜੇਪੀ ਦਾ ਤੇ ਅਕਾਲੀ ਦਲ ਦਾ ਸਮਝੌਤਾ ਰਿਹਾ ਤੇ ਉਨੇ ਦੇ ਉਨੀ ਦੇਰ ਇਹਨਾਂ ਕੋਈ ਬਿਆਨ ਨਹੀਂ ਦਿੱਤਾ। ਤੇ ਅੱਜ ਇਹਨਾਂ ਨੂੰ ਪਤਾ ਹੈ ਕਿ ਸਰਕਾਰ ਐਂਟੀ ਹੋ ਗਈ ਹੈ ਤੇ ਅਸੀਂ ਫਸ ਰਹੇ ਹਾਂ, ਤੇ ਹੁਣ ਇਹ ਸਮਝੌਤਾ, ਹੁਣ ਇਹ ਬਿਆਨ ਦਿੰਦੇ ਫਿਰਦੇ ਨੇ ਕਿ ਅਸੀਂ ਤੇ ਸਾਡੀ ਅਣਖ ਜਾਗ ਪਈ ਏ, ਸਾਡੇ ਨੌਵੇਂ ਪਾਤਸ਼ਾਹ ਨੇ ਸਾਡੀ ਕੌਮ ਨੂੰ ਬਚਾਇਆ ਸੀ ਤੇ ਅਸੀਂ ਉਹਦਾ ਬਦਲਾ ਉਤਾਰਨਾ ਚਾਹੁੰਦੇ ਹਾਂ। ਉਹ ਇਕੱਲੇ ਸੁਖਬੀਰ ਬਾਦਲ ਨਹੀਂ ਜਿਹੜੇ ਤੁਸੀਂ ਦੋਸ਼ੀ ਹੋ। ਸੁਖਬੀਰ ਬਾਦਲ ਨੇ ਆਪ ਤੇ ਬੇਅਦਬੀ ਨਹੀਂ ਕੀਤੀ, ਕਰਵਾਈ ਹੈ। ਤੇ ਜਿਹੜੇ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਕਿਵੇਂ ਮਾਫ ਕੀਤਾ ਜਾ ਸਕਦਾ? ਕੀਤਾ ਤੇ ਜਿਨ੍ਹਾਂ ਕਰਵਾਈ ਹੈ ਉਹਨਾਂ ਨੂੰ ਵੀ ਮਾਫ ਨਹੀਂ ਕੀਤਾ ਜਾ ਸਕਦਾ, ਕਿਉਂਕਿ ਲਲਕਾਰਾ ਮਾਰਨ ਮਾਰਨ ਵਾਲੇ ਨੂੰ ਫਾਂਸੀ ਹੁੰਦੀ ਹੈ ਤੇ ਜਿਹੜਾ ਕਤਲ ਕਰ ਰਿਹਾ ਹੁੰਦਾ ਉਹਨੂੰ ਵੀਹ ਸਾਲੀ ਹੁੰਦੀ ਹੈ। ਇਸ ਕਰਕੇ ਇਹਨਾਂ ਬੰਦਿਆਂ ਨੇ ਬੇਅਦਬੀ ਕੀਤੀ ਤੇ ਜਿਨ੍ਹਾਂ ਕਰਵਾਈ ਦੋਵੇਂ ਹੀ ਧਿਰਾਂ ਮਾਫ ਕਰਨ ਦੇ ਯੋਗ ਨਹੀਂ ਹੁੰਦੀਆਂ। ਇਸ ਕਰਕੇ ਕੌਮ ਨੂੰ ਬੇਨਤੀ ਇਹੀ ਹੈ ਮੈਂ ਧਰਮ ਦੇ ਪ੍ਰਚਾਰਕਾਂ ਨੂੰ, ਗ੍ਰੰਥਕਾਰਾਂ ਨੂੰ, ਵਿਦਵਾਨਾਂ ਨੂੰ, ਕਵੀਆਂ ਨੂੰ, ਕਵੀਸ਼ਰਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਕਥਾਵਾਚਕਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਣੀ ਕੌਮ ਦੇ ਵਿੱਚ ਸੱਚ ਪ੍ਰਚਾਰਨ ਵਾਸਤੇ, ਜਿਹੜੇ ਪੰਥ ਦੇ ਸਿਧਾਂਤ ਨੇ ਉਹਨਾਂ ਨੂੰ ਪ੍ਰਚਾਰਨ ਵਾਸਤੇ ਤੇ ਸੱਚੀ ਗੱਲ ਕਹਿਣ ਤੋਂ ਗੁਰੇਜ਼ ਨਾ ਕਰਨਾ, ਤੇ ਜਿਹੜੇ ਪਾਪੀ ਪਾਪ ਕਰਦੇ ਨੇ ਨਾ, ਉਹਨਾਂ ਨੂੰ ਸਜ਼ਾ ਪਰਮਾਤਮਾ ਦੇਵੇਗਾ। ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਵੀ ਇਹੀ ਗੱਲ ਕਿਹਾ ਕਿ ਇਹਨਾਂ ਅਦਾਲਤਾਂ ਤੋਂ, ਇਹਨਾਂ ਸਰਕਾਰਾਂ ਤੋਂ ਕਿਸੇ ਇਨਸਾਫ ਦੀ ਆਸ ਨਹੀਂ ਰੱਖੀ ਜਾ ਸਕਦੀ, ਕਿਉਂਕਿ ਇਹ ਸਾਰੇ ਹੀ ਚੋਰ ਇੱਕੋ ਵਰਗੇ ਹੀ ਨੇ। ਜਿਹੜਾ ਸਰਕਾਰ ਜਿਹੜਾ ਵੀ ਆਉਂਦਾ, ਉਹ ਬੇਅਦਬੀ ਦੇ ਮੁੱਦੇ ਤੇ, ਉਹ ਗੋਲੀ ਕਾਂਡ ਦੇ ਮੁੱਦੇ ਤੇ ਆਪਣੀ ਸਰਕਾਰ ਬਣਾ ਲੈਂਦਾ, ਤੇ ਜਦੋਂ ਸਰਕਾਰ ਬਣ ਜਾਂਦੀ ਫਿਰ ਤੂੰ ਕੌਣ ਤੇ ਮੈਂ ਕੌਣ। ਇਸ ਕਰਕੇ ਇਹ ਸਾਰੇ ਹੀ ਠੱਗ ਇੱਕ ਦੂਜੇ ਤੋਂ ਵੱਧ ਕੇ ਠੱਗੀਆਂ ਮਾਰਦੇ ਨੇ। ਇਸ ਕਰਕੇ ਆਪਾਂ ਨੂੰ, ਕੌਮ ਨੂੰ ਸੋਚਣਾ ਚਾਹੀਦਾ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਆਹ ਜਿਹੜੇ ਨਰੈਣੂ ਮਹੰਤ, ਸੁਖਬੀਰ ਬਾਦਲ ਐਂਡ ਪਾਰਟੀ, ਮੈਂ ਤੇ ਕਹਿੰਦਾ ਵਾਂ ਭਾਵੇਂ ਉਹ ਬਾਗੀ ਧੜਾ ਹੋਵੇ ਤੇ ਭਾਵੇਂ ਦੂਸਰਾ ਹੋਵੇ, ਹੈ ਸਾਰੇ ਇੱਕੋ ਹੀ ਖੁਰਲੀ ਦੇ ਬੱਚੇ ਨੇ। ਇਸ ਕਰਕੇ ਇਹਨਾਂ ਨਰੈਣੂ ਮਹੰਤਾਂ ਨੂੰ ਜਿੰਨੇ ਚਿਰ ਆਪਾਂ ਸ਼੍ਰੋਮਣੀ ਕਮੇਟੀ ਵਿੱਚੋਂ ਕੱਢਿਆ ਨਾ, ਇਹਨਾਂ ਨੂੰ ਪੰਥ ਤੋਂ ਛੇਕਿਆ ਨਾ, ਇਹਨਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਰੋਕਿਆ ਨਾ, ਓਨੇ ਚਿਰ ਕੋਈ ਵੀ ਸਾਡਾ ਮਸਲਾ ਨਹੀਂ ਹੱਲ ਹੋ ਸਕਦਾ ਤੇ ਨਾ ਪੰਥ ਬੁਲੰਦੀਆਂ ਵੱਲ ਜਾ ਸਕਦਾ ਹੈ। ਜੇ ਪੰਥ ਨੂੰ ਬੁਲੰਦੀਆਂ ਵੱਲ ਲੈ ਕੇ ਜਾਣਾ ਹੈ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਕਿਹਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰਾ ਪਿੰਡ ਪ੍ਰਾਣ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰੂ ਪੂਰਾ। ਕਿਉਂਕਿ ਜਿੰਨੇ ਚਿਰ ਪੰਥ ਨਿਆਰਾ ਰਹੇਗਾ, ਜਿੰਨੇ ਚਿਰ ਪੰਥ ਦੀ ਦਿੱਖ ਨਿਆਰੀ ਰਹੇਗੀ, ਜਿੰਨੇ ਚਿਰ ਪੰਥ ਦੇ ਸਿਧਾਂਤ ਨਿਆਰੇ ਰਹਿਣਗੇ, ਤੇ ਉਤ ਉਤਨੀ ਦੇਰ ਹੀ ਉਹ ਤਾਂ ਹੀ ਪੰਥ ਬੁਲੰਦੀਆਂ ਵੱਲ ਜਾ ਸਕਦਾ ਜੇ ਇਹਨਾਂ ਚੀਜ਼ਾਂ ਨੂੰ ਧਾਰਨ ਕਰਾਂਗੇ ਕਿ ਅਸੀਂ ਸੰਸਾਰ ਦੇ ਲੋਕਾਂ ਤੋਂ ਵੱਖਰੇ ਹਾਂ। ਤੇ ਜੇ ਅਸੀਂ ਵੀ ਉਹਨਾਂ ਵਾਲੀਆਂ ਹੀ ਕਾਰਾਂ, ਉਹਨਾਂ ਵਾਲੀਆਂ ਹੀ ਕਰਤੂਤਾਂ ਕਰੀਏ ਤੇ ਫਿਰ ਪੰਥ ਵੱਖਰਾ ਨਹੀਂ ਆਪਾਂ ਕਹਿ ਸਕਦੇ, ਪੰਥ ਦਾ ਕੋਈ ਏਜੰਡਾ ਨਹੀਂ ਹੋ ਸਕਦਾ ਤੇ ਪੰਥ ਕਦੀ ਬੁਲੰਦੀਆਂ ਵੱਲ ਜਾ ਨਹੀਂ ਸਕਦਾ। ਤੇ ਇਹਨਾਂ ਨਰੈਣੂ ਮਹੰਤਾਂ ਨੂੰ ਆਪਾਂ ਕੱਢ ਨਹੀਂ ਸਕਦੇ, ਕਿਉਂਕਿ ਏਕਾ ਕੁੱਲੀਓਂ ਸਵਰਗ ਬਣਾ ਦਿੰਦਾ, ਢਾਹ ਦਿੰਦੀ ਏ ਫੁੱਟ ਚੁਬਾਰਿਆਂ ਨੂੰ। ਚੱਪੂ ਦੋਵੇਂ ਜੇਕਰ ਮਜ਼ਬੂਤ ਹੋਵਣ ਤੇ ਚੁੰਮ ਲੈਂਦੀ ਏ ਕਿਸ਼ਤੀ ਕਿਨਾਰਿਆਂ ਨੂੰ। ਇਸ ਕਰਕੇ ਮਰਨਾ ਯਾਦ ਹੈ ਜਿਨ੍ਹਾਂ ਦੇ ਗੁਣੀ ਲੋਕੋ ਨੇਕੀ ਇਸ ਜਹਾਨ ਚੋਂ ਖੱਟ ਜਾਂਦੇ। ਮੌਤ ਇੱਕ ਅਟਲ ਸਚਾਈ ਹੈ ਤੇ ਭਾਵੇਂ ਅੰਦਰ ਵੜ ਕੇ ਗੀਦੀਆਂ ਦੀ ਮੌਤ ਮਰ ਜਾਓ, ਭਾਵੇਂ ਗਦਾਰੀ ਕਰਕੇ ਗਦਾਰਾਂ ਦੀ ਮੌਤ ਮਰ ਜਾਓ, ਤੇ ਭਾਵੇਂ ਬਹਾਦਰੀ ਕਰਕੇ ਅਣਖ ਦੀ ਮੌਤ ਮਰੋ, ਤੇ ਉਹਨੂੰ ਦੁਨੀਆ ਵਿੱਚ ਜਿੰਨੇ ਚਿਰ ਇਤਿਹਾਸ, ਜਿੰਨੇ ਚਿਰ ਲੋਕਾਈ, ਜਿੰਨੇ ਚਿਰ ਇਹ ਦੁਨੀਆ, ਜਿੰਨੇ ਚਿਰ ਇਨਸਾਨੀਅਤ ਜਿਉਂਦੀ ਰਹੇਗੀ, ਉਹਨਾਂ ਯੋਧਿਆਂ ਦੀਆਂ, ਉਹਨਾਂ ਮਹਾਂਪੁਰਖਾਂ ਦੀਆਂ, ਉਹਨਾਂ ਸੰਤਾਂ ਭਗਤਾਂ ਦੀਆਂ, ਉਹਨਾਂ ਬਹਾਦਰਾਂ ਦੀਆਂ ਵਾਰਾਂ ਗਾਈਆਂ ਜਾਣਗੀਆਂ ਤੇ ਉਹਨਾਂ ਨੂੰ ਸਦਾ ਯਾਦ ਕੀਤਾ ਜਾਏਗਾ। ਇੱਕ ਸ਼ਾਇਰ ਕਹਿੰਦਾ ਕਹਿੰਦਾ ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲੇ, ਅੱਸੀ ਰਾਜਿਆਂ ਨੇ ਕਿੰਨੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਇਸ ਕਰਕੇ ਇਹਨਾਂ ਨੂੰ ਜਿਹੜੇ ਇਹ ਪਾਪੀ ਬੰਦੇ ਨੇ, ਭਾਵੇਂ ਉਹ ਅਕਾਲੀ ਦਲ ਏ, ਭਾਵੇਂ ਉਹ ਸਿਰਸਾ ਹੈ, ਭਾਵੇਂ ਉਹ ਕੋਈ ਏ, ਸਰਕਾਰਾਂ ਤੇ ਕਦੇ ਇਤਬਾਰ ਨਾ ਕਰੋ ਕਿ ਸਾਨੂੰ ਇਨਸਾਫ ਮਿਲ ਜਾਏਗਾ। ਤੇ ਆਪਣਾ ਇਨਸਾਫ ਲੈਣ ਵਾਸਤੇ ਜਿਵੇਂ ਊਧਰ ਊਧਮ ਸਿੰਘ ਸੁਨਾਮੀ ਤੱਕ ਕਿ ਭਾਰਤ ਦੀ ਬਦਨਾਮੀ ਕਰਨਾ ਚਾਹੁੰਦਾ ਗੱਲ ਇਨਾਮੀ ਸਿੰਘੋ ਸਰਮਕਲ ਨੂੰ ਮਾਰ ਕੇ, ਇਸ ਤਰ੍ਹਾਂ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਬਦਲਾ ਲੈਣਾ ਚਾਹੁੰਦੇ ਹੋ ਨਾ, ਤੇ ਕਿਸੇ ਕੌਮ ਦੇ ਸੂਰਬੀਰ ਨੂੰ, ਕਿਸੇ ਬਹਾਦਰ ਨੂੰ, ਕਿਸੇ ਅਣਖੀਲੇ ਨੂੰ, ਕਿਸੇ ਯੋਧੇ ਨੂੰ ਆਪਣੀ ਕੁਰਬਾਨੀ ਕਰਨੀ ਪਏਗੀ ਤੇ ਬਦਲਾ ਫੇਰ ਹੀ ਲਿੱਤਾ ਜਾਣਾ ਹੈ। ਇਹਨਾਂ ਜਿੰਨੇ ਵੀ ਲੀਡਰ ਨੇ, ਇਹਨਾਂ ਨੇ ਕਿਸੇ ਨੇ ਬਦਲਾ ਨਹੀਂ ਲੈਣਾ। ਇਹ ਤੇ ਇੱਕ ਦੂਜੇ ਦੇ ਨਾਂ ਤੇ ਲੱਗ ਲਾਉਣਾ ਚਾਹੁੰਦੇ ਨੇ। ਜਿਵੇਂ ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ ਅੱਜ ਦਿਨ ਪ੍ਰਗਤੀ ਦਾ ਕਹਿਣ ਲੋਕੀ, ਹਰ ਸ਼ਹਿਰ ਤੇ ਹਰ ਗਰਾਂ ਲੱਗੇ, ਜਿਹੜੇ ਵਿੱਚ ਬਾਜ਼ਾਰ ਨਾ ਹੋਵੇ ਝਗੜਾ, ਉਹ ਸ਼ਹਿਰ ਵੀ ਸੁੰਨ ਸਰਾਂ ਲੱਗੇ। ਇੱਥੇ ਸੱਚ ਝੂਠ ਤੇ ਝੂਠ ਸੱਚ ਹੋ ਸਕਦਾ, ਸੱਚੀ ਗੱਲ ਨਾ ਅਣਖੀ ਦੀ ਤਾਂ ਲੱਗੇ। ਇੱਕ ਕੁੱਕੜ ਨੂੰ ਮਾਰ ਜੇ ਝਪਟ ਬਿੱਲਾ ਤੇ ਸੰਤ ਭਿੰਡਰਾਂ ਵਾਲੇ ਦਾ ਨਾਂ ਲੱਗੇ। ਇਸ ਕਰਕੇ ਜਿਵੇਂ ਗੁਰਪਤਵੰਤ ਪੰਨੂ ਰੋਜ਼ ਚੁੱਕ ਕੇ ਖਾਲਿਸਤਾਨ ਦਾ ਬਿਆਨ ਦੇ ਦਿੰਦਾ ਤੇ ਆਪਣੇ ਬੱਚਿਆਂ ਨੂੰ ਸੇਬ ਕੈਨੇਡਾ ਵਿੱਚ ਰੱਖਿਆ ਹੋਇਆ, ਆਪ ਕਦੇ ਪੰਜਾਬ ਵੜਦਾ ਨਹੀਂ। ਜੇ ਉਹ ਹਿੰਮਤ ਵਾਲਾ ਹੈ ਨਾ, ਜੇ ਉਹ ਆਪਣੇ ਆਪ ਨੂੰ ਸੂਰਬੀਰ ਸਮਝਦਾ ਨਾ, ਜੇ ਉਹ ਆਪਣੀ ਅਣਖ ਨੂੰ ਟੁੰਬਣਾ ਚਾਹੁੰਦਾ ਨਾ, ਆਪਣੀ ਅਣਖ ਨੂੰ ਪਰਖਣਾ ਚਾਹੁੰਦਾ ਨਾ, ਤੇ ਫਿਰ ਪੰਜਾਬ ਵਿੱਚ ਆਵੇ ਤੇ ਨੌਜਵਾਨਾਂ ਨੂੰ ਇੱਥੇ ਆ ਕੇ ਲਾਮਬੰਦ ਕਰੇ ਤੇ ਖੁਦ ਆਪ ਤੇ ਆਪਣੇ ਬੱਚਿਆਂ ਨੂੰ ਮੈਦਾਨ ਵਿੱਚ ਲੈ ਕੇ ਆਵੇ ਨਾ, ਉਹਨੂੰ ਬਹਾਦਰੀ ਕਹਿੰਦੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਜਿਸ ਨੂੰ ਵੀਰ ਨੂੰ ਵੀਡੀਓ ਚੰਗੀ ਲੱਗੇ, ਸਬਸਕ੍ਰਾਈਬ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰਕੇ ਦਾਸ ਨੂੰ ਧੰਨਵਾਦੀ ਬਣਾਉਣ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।